ਹਨਾ।
ਉਹਦੇ ਨਾਲ ਵੀ ਰੇਟ ਦਾ ਫਰਕ ਪੈਂਦਾ ਜੀ?
ਰੇਟ ਦਾ ਜਿਹਨੂੰ ਜ- ਅੱਜ ਦੇ ਸਮੇਂ 'ਚ ਕੰਪੀਟੀਸ਼ਨ ਦਾ ਯੁੱਗ ਆ ਗਿਆ, ਹੁਣ ਨਹੀਂ। ਪਹਿਲੇ ਟਾਈਮਾਂ 'ਚ ਇਹਨਾਂ ਕੋਲ ਵੀ ਬਾਬਿਆਂ ਕੋਲ ਇੰਨਾ ਟਾਈਮ ਹੁੰਦਾ ਸੀਗਾ ਵੀ ਇੱਕ ਬੰਦੇ ਨੇ ਜ਼ਮੀਨ ਵੇਚਣੀ ਆ, ਜੋ ਮੈਂ ਗੋਰਿਆਂ ਤੋਂ ਸੁਣਦਾ, ਕਿਉਂਕਿ ਮੇਰੀ ਬਾਬਿਆਂ ਨਾਲ ਬੈਠ ਗਈ ਆ ਸਾਰੀ, ਨੌਜਵਾਨਾਂ ਨਾਲ ਮੇਰੀ ਕੋਈ ਬਾਹਲੀ ਹੈ ਨਹੀਂ, ਠੀਕ ਹੈ।
ਅੱਛਾ ਜੀ। ਹਾਂਜੀ ਹਾਂਜੀ।
ਤੇ ਉਹ ਬੰਦਿਆਂ ਦੀ ਦੱਸਣ ਦੀ ਇਹ ਗੱਲ ਆ ਵੀ ਕਹਿੰਦੇ ਪਹਿਲੇ ਟਾਈਮਾਂ 'ਚ ਇੱਕ ਬੰਦੇ ਨੇ ਜ਼ਮੀਨ ਵੇਚਣੀ ਹੁੰਦੀ ਸੀਗੀ ਤੇ ਪੰਦਰਾਂ ਪੰਦਰਾਂ ਬੰਦੇ, ਵੀਹ ਵੀਹ ਬੰਦੇ ਵਿੱਚ ਲੰਘੀ ਜਾਣੇ, ਫਿਰ ਇਦਾਂ ਕਰ ਲਓ, ਡੀਲ ਬਣਾ ਲਓ, ਫਲਾਨਾ ਕਰ ਲਓ, ਇੱਥੇ ਦੇ ਦੇ।
ਹਾਂਜੀ।
ਉਹ ਮਤਲਬ ਉਹ ਹੁਣ ਟਾਈਮ ਨਹੀਂ ਰਿਹਾ। ਹੁਣ ਤਾਂ ਇਹ ਟਾਈਮ ਆ ਵੀ ਕੰਪੀਟੀਸ਼ਨ ਦਾ ਯੁੱਗ ਆ, ਵੀ ਤੇਰੀ ਫਾਈਨੈਂਸ ਤੈਨੂੰ ਅਲਾਉ ਕਰਦੀ ਆ, ਤੇਰੀ ਜੇਬ ਕਿੱਦਾਂ ਚੱਲਦੀ ਆ, ਤੇ ਚੱਕ ਲਓ ਬਈ।
ਅੱਛਾ। ਹਾਂਜੀ।
ਜਿੱਦਾਂ ਕਹਿੰਦੇ ਉਹ ਬਾਕੀ ਬਾਅਦ ਚ ਦੇਖਾਂਗੇ ਵਿੱਚੋਂ ਕੀ ਨਿਕਲਦਾ।
ਵਾਹ ਜੀ।
ਜਿੱਦਾਂ ਵੈਸਟ ਬੈਲਟ ਕਹਿੰਦੇ ਇਹਨੂੰ, ਚਾਰ ਸੌ ਇੱਕ ਤੋਂ ਲੈ ਕੇ ਥੋੜਾ ਜਿਹਾ ਨਾਰਥ ਨੂੰ ਚੱਲ ਜਾਓ, ਕਿਚਨਰ ਦੇ ਪਰਲੇ ਪਾਸੇ ਨੂੰ, ਜੇ ਸਿੱਧੀ ਬੈਲਟ ਲੈ ਲਓ ਵਿੰਡਜ਼ਰ ਤੱਕ, ਇਹ ਵੈਸਟ ਬੈਲਟ ਹੀ ਮੰਨੀ ਜਾਂਦੀ, ਵੈਸਟ ਵੈਸਟ ਬਾਉਂਡ ਕਹਿੰਦੇ ਇਹਨੂੰ, ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਇਹ ਇਹ ਸਭ ਤੋਂ ਇਹ ਵਧੀਆ ਵੈਜ ਜ਼ਮੀਨ ਜਿੱਦਾਂ ਮੰਨੀ ਜਾਂਦੀ ਆ, ਇੱਥੇ ਬਰਫ਼ ਵੀ ਘੱਟ ਆ।
ਓਕੇ ਜੀ। ਓ ਓਕੇ ਜੀ।
ਹਾਂਜੀ
ਉਹ ਸੋਚੀਏ ਕਿਸੇ ਨਵੇਂ ਬੰਦੇ ਨੇ ਕਰਨਾ ਆ, ਆਪਣੇ ਜ਼ਮੀਨ ਖਰੀਦਣੀ ਆ, ਵੀ ਬੱਚਤ ਹੈਗੀ, ਇਨਕਮ ਹੈਗੀ, ਵੀ ਆਪਣਾ ਘਰ ਬਾਰ ਚਲਾ ਸਕਦਾ ਬੰਦਾ ਕੋਈ ਜ਼ਮੀਨ?
ਹਾਂਜੀ। ਦੇਖੋ ਤੇ ਉਹ ਆਪਣੇ ਆਪ ਜਦੋਂ ਬੇਲ ਦਾ ਸਾਈਨ ਆ ਜਾਣਾ, ਟਰੈਕਟਰ ਰੋਕ ਲਾ, ਫਿਰ ਬਟਨ ਨੱਪਣਾ ਤੇ ਉਹ ਪਿੱਛੋਂ ਖੁੱਲ ਜਾਣਾ ਤੇ ਬੇਲ ਬਾਹਰ ਆ ਜਾਣਾ।
ਓਕੇ ਜੀ, ਓਕੇ। ਹਾਂਜੀ।
ਤੇ ਜੇ ਬੇਲ ਨਹੀਂ ਕੰਪਲੀਟ ਹੈਗਾ ਤਾਂ ਕੰਪਿਊਟਰ ਨੇ ਦੱਸ ਦੇਣਾ ਆਪਣੇ ਆਪ ਹੀ ਵੀ ਬੇਲ ਕੰਪਲੀਟ ਨਹੀਂ ਹੈਗਾ, ਵੀ ਜਾਂ ਕੋਈ ਪ੍ਰੋਬਲਮ ਆ ਜਾਂ ਨੈਟ ਨਹੀਂ ਲੱਗਾ ਉਹਨੂੰ।
ਓਕੇ ਜੀ, ਓਕੇ। ਤੇ ਹੁਣ <clears throat> ਜਿੱਦਾਂ ਤੁਸੀਂ ਸਾਈਲੇਜ ਬਣਾਉਂਦੇ ਆ, ਉਹਨੂੰ ਕਿੰਨੀ ਕੁ ਦੇਰ ਰੱਖ ਕੇ ਵੀ ਸਾਈਲੇਜ ਪੂਰਾ ਤਿਆਰ ਹੋ ਜਾਂਦਾ?
ਹਾਂਜੀ, ਵੈਸਟ ਬਾਉਂਡ ਕਹਿੰਦੇ ਇਹਨੂੰ, ਹਨਾ। ਤੇ ਇਹ ਇਹ ਸਭ ਤੋਂ ਇਹ ਵਧੀਆ ਵੈਜ ਜ਼ਮੀਨ ਜਿੱਦਾਂ ਮੰਨੀ ਜਾਂਦੀ ਆ, ਇੱਥੇ ਬਰਫ਼ ਵੀ ਘੱਟ ਆ।
ਓਕੇ ਜੀ। ਓ ਓਕੇ ਜੀ।
ਹਾਂਜੀ
ਤੇ ਜੇ ਆਪਾਂ ਠੇਕੇ ਦਾ ਹਿਸਾਬ ਲਾਈਏ, ਇੱਥੇ ਠੇਕਾ ਕਿੰਨਾ ਕੁ ਠੇਕੇ ਤੇ ਜ਼ਮੀਨ ਲੈਣੀ ਹੋਵੇ ਬੰਦੇ ਨੇ?
ਹਾਂਜੀ। ਠੇਕਾ ਢਾਈ ਸੌ, ਤਿੰਨ ਸੌ, ਸਾਢੇ ਚਾਰ ਸੌ ਤੱਕ ਵੀ ਹੈ ਏਕੜ ਦਾ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਵੀ ਠੇਕੇ।
ਪਹਿਲਾਂ ਮਤਲਬ ਪਹਿਲਾਂ ਤਾਂ ਬਹੁਤ ਘੱਟ ਸੀਗੇ, ਜਦੋਂ ਕਿ ਮੈਂ ਆਇਆ ਉਦੋਂ ਤਾਂ ਬਿਲਕੁਲ ਘੱਟ ਜਿਹਾ ਸੀਗੇ, ਪਤਾ ਨਹੀਂ ਇੱਕਦਮ ਐਡਾ ਬੂਮ ਜਿਹਾ ਆ ਗਿਆ ਕੋਈ।
ਓ
ਤੇ ਹੁਣ ਢਾਈ ਸੌ ਤੋਂ ਲੈ ਕੇ ਸਵਾ ਤਿੰਨ ਸੌ, ਸਾਢੇ ਤਿੰਨ ਸੌ, ਤੇ ਹੁਣ ਇੱਥੇ ਚਾਰ ਸੌ ਪੱਚੀਆਂ ਨੂੰ, ਤੀਹਾਂ ਨੂੰ ਵੀ ਚੜ੍ਹ ਗਈ ਆ, ਹਨਾ।
ਓਕੇ ਜੀ, ਓਕੇ।
ਹਾਂਜੀ, ਉਹ ਡਿਪੈਂਡ ਕਰਦਾ ਵੀ ਹੁਣ ਉਹ ਜਿੱਦਾਂ ਕਈਆਂ ਫਾਰਮਾਂ ਦੇ ਆਪਰੇਸ਼ਨ ਹੀ ਏਡੇ ਵੱਡੇ ਆ, ਉਹਨਾਂ ਨੂੰ ਦਸ ਪੰਦਰਾਂ ਹਜ਼ਾਰ ਡਾਲਰ ਜੱਟ ਨੂੰ ਵੱਧ ਦੇ ਕੇ ਉਹਨਾਂ ਨੂੰ ਕੋਈ ਬੜਾ ਫਰਕ ਨਹੀਂ ਪੈਂਦਾ, ਕਿਉਂਕਿ ਉਹ ਨੰਬਰ ਗੇਮ ਖੇਡਦੇ ਆ, ਹਨਾ।
ਓਕੇ ਜੀ,
ਸੋ ਦੇ don't care, ਉਹਨਾਂ ਨੂੰ ਇਸ ਗੱਲ ਦਾ ਫਰਕ ਨਹੀਂ ਵੀ ਦਸ ਹਜ਼ਾਰ ਡਾਲਰ ਵੱਧ ਚੱਲ ਗਿਆ ਸੌ ਖੇਤਾਂ ਦੇ ਮਗਰ।
ਹਾਂਜੀ ਹਾਂਜੀ।
ਉਹ ਕਹਿੰਦੇ ਸਾਨੂੰ ਜ਼ਮੀਨ ਲੈਣੀ ਹੀ ਲੈਣੀ, ਜਿੱਦਾਂ ਇੰਡੀਆ ਕਹਿ ਲਓ, ਮੈਂ ਮੈਂ ਫਲਾਨੇ ਮੈਂ ਮੈਂ ਜ਼ਮੀਨ ਉੱਤੋਂ ਫਲਾਨੇ ਕੋ ਨਹੀਂ ਜਾਣ ਦੇਣੀ, ਮੈਂ ਜ਼ਮੀਨ ਲੈਣੀ ਲੈਣੀ, ਬਚੇ ਭਾਵੇਂ ਵਿੱਚੋਂ ਕੁਛ ਨਾ, ਇਹ ਟਰੈਕਟਰ ਭੱਜੇ ਫਿਰਨ।
ਬਸ ਠੀਕ ਹੈ। ਤੇ ਤੇ ਇੱਥੇ ਵੀ ਭਾਜੀ ਪਟਵਾਰੀਆਂ ਪਟਵੂਰੀਆਂ ਵਾਲਾ ਹਿਸਾਬ ਆ?
ਨਹੀਂ, ਪਟਵਾਰੀਆਂ ਤਾਂ ਨਹੀਂ, ਉਹ ਸਰਵੇਅਰ ਆ, ਜਿੱਦਾਂ ਉਹਨੂੰ ਪਟਵਾਰੀ ਕਹਿ ਲਓ ਜਾਂ ਕੁਛ ਵੀ ਕਹਿ ਲਓ ਵਿਚਾਰਿਆਂ ਨੂੰ।
ਹਾਂਜੀ।
ਤੇ ਉਹ ਬਸ ਆਨਲਾਈਨ ਕਰਦੇ ਆ ਸਾਰਾ ਸਿਸਟਮ, ਆ ਕੇ ਉਹ ਪਿੰਨਾ ਪੁੰਨਾ ਲਾ ਜਾਂਦੇ ਆ ਜੋ ਸਰਵੇ ਕਰਦੇ ਆ।
ਤੇ ਰਜਿਸਟਰੀ ਰਜਿਸਟਰੀ ਦਾ ਖਰਚਾ ਉਦਾਂ ਹੀ ਪੈਂਦਾ ਜਿੱਦਾਂ ਇੰਡੀਆ ਪੈਂਦਾ ਉੱਥੇ?
ਉਹ ਜਿੱਦਾਂ ਲੈਂਡ ਟਰਾਂਸਫਰ ਟੈਕਸ ਜਿੱਦਾਂ ਇੰਡੀਆ ਵੀ ਮੇਰੇ ਹਿਸਾਬ ਨਾਲ ਪੈਂਦਾ ਹੋਣਾ ਨਾ, ਇੰਡੀਆ ਵੀ ਇੱਦਾਂ ਹੀ ਹੋਣਾ।
ਪੈਂਦਾ। ਹਾਂਜੀ ਹਾਂਜੀ, ਪੈਂਦਾ ਜੀ।
ਹਾਂਜੀ, ਯਾ ਯਾ ਤਾਂ ਉਹ ਮਤਲਬ ਉੱਥੇ ਉੱਦਾਂ ਚਾਹ ਪਾਣੀ ਵਾਲੇ ਜਿਹੜੇ ਆ ਥੋੜੇ ਰਾਹ ਦੇ ਵਿੱਚ ਜਿਹੜੇ ਸਰ ਲੰਬੜਦਾਰ ਸਰਪੰਚਾਂ ਤੋਂ ਲੈ ਕੇ ਮੁਰਗੀ ਗਰਮੀ ਹੁੰਦੀ ਜਾਂਦੀ ਗਾਂਹ ਤੱਕ।
ਉਹ ਜ਼ਿਆਦਾ ਉਹ ਜ਼ਿਆਦਾ ਆ ਜੀ, ਬਿਲਕੁਲ। ਇੱਥੇ ਤਾਂ ਨਹੀਂ ਉਹ ਹਿਸਾਬ ਹੈ ਜੀ।
ਨਹੀਂ, ਇੱਥੇ ਬਾਬੇ ਦੀ ਕਿਰਪਾ, ਪਰ ਜੇ ਹਿਸਾਬ ਨਾਲ ਹੁਣ ਬਾਬੇ ਦੀ ਕਿਰਪਾ ਦੁਨੀਆ ਆਪਣਾ ਪੰਜਾਬ ਆ ਗਿਆ, ਮੈਨੂੰ ਲੱਗਦਾ ਉਹ ਦਿਨ ਦੂਰ ਨੇਗੇ ਵੀ ਪਹਿਲੇ ਪਟਵਾਰੀ ਹੁਣ ਪੰਜਾਬੀ ਬਣਨਗੇ ਮੈਨੂੰ ਲੱਗਦਾ।
ਹਾਂ, ਸ਼ੁਰੂ ਹੋ ਜਾਣਾ।
ਤੇ ਭਾਜੀ ਆ ਹੁਣ ਜਿੱਦਾਂ ਮਸ਼ੀਨਰੀਆਂ ਲਈਆਂ, ਇਹ ਵੀ ਕਿੰਨੀਆਂ ਕੁ ਮਹਿੰਗੀਆਂ, ਮਤਲਬ ਇਹ ਕਿਸ਼ਤਾਂ ਤੇ ਜਿੱਦਾਂ ਆਪਾਂ ਗੱਡੀ ਲਈ ਦੀ ਆ ਉੱਦਾਂ?
ਹਾਂਜੀ ਹਾਂਜੀ, ਮਿਲ ਜਾਂਦੇ, ਮਿਲ ਜਾਂਦੇ, ਕਿਸ਼ਤਾਂ ਤੇ ਮਿਲ ਜਾਂਦੇ ਆ। ਪਰ ਗੱਲ ਇਹ ਆ ਵੀ ਉਹ ਟਰੈਕਟਰ ਮਹਿੰਗੇ ਆ ਬਹੁਤ। ਜਿੱਦਾਂ ਹੁਣ ਵੱਡੇ ਟਰੈਕਟਰ ਜਿੱਦਾਂ ਕਹਿ ਲਓ ਵੀ ਆਹ ਹੁਣ ਤਿੰਨ ਸਵਾ ਤਿੰਨ ਲੱਖ ਦਾ ਹੋਣਾ ਇਹ ਨਵਾਂ ਲੱਖ ਦਾ।
ਅੱਛਾ, ਤਿੰਨ ਸਵਾ ਤਿੰਨ ਲੱਖ ਡਾਲਰ ਦਾ।
ਹਾਂ, ਮਤਲਬ ਦੇਖਣਾ ਲੱਗਦਾ ਵੀ ਕਿਹੜਾ ਟਰੈਕਟਰ ਹੀ ਆ, ਪਰ ਇਹ ਇੱਕ ਕਿਸਮ ਦਾ ਬਰੈਂਪਟਨ 'ਚ ਮੈਂ ਪਹਿਲਾ ਘਰ ਲਿਆ ਸੀਗਾ, ਅੱਜ ਤੋਂ ਅਠਾਰਾਂ ਕੁ ਸਾਲ, ਦੋ ਹਜ਼ਾਰ ਪੰਜ ਦੀ ਗੱਲ ਆ ਮੈਨੂੰ ਲੱਗਦਾ, ਵੀਹ ਕੁ ਸਾਲ ਹੋ ਗਏ, ਅਠਾਰਾਂ ਵੀਹ ਸਾਲ ਹੈ ਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਮੈਂ ਲਿਆ ਸੀਗਾ ਦੋ ਲੱਖ ਤੇ ਅਠੱਤੀ ਹਜ਼ਾਰ ਦਾ ਪਹਿਲਾ ਘਰ ਮੈਂ ਲਿਆ ਸੀ ਨਾਨਕਸਰ ਗੁਰਦੁਆਰਾ ਸਾਹਿਬ ਲਾਗੇ ਨਾ।
ਅੱਛਾ ਜੀ। ਹਾਂਜੀ ਹਾਂਜੀ।
ਤੇ ਉਸ ਟਾਈਮ ਮੈਨੂੰ ਇੰਨੇ ਪੈਸੇ ਵੀ ਇੰਨੇ ਜ਼ਿਆਦਾ ਲੱਗਦੇ ਸੀਗੇ ਬਈ ਵੀ ਕਿਸ਼ਤ ਕਿੱਦਾਂ ਦੇਵਾਂਗੇ ਨਾ ਇਹਦੀ।
ਹਾਂ ਹਾਂ ਜੀ ਹਾਂ।
ਤੇ ਹੁਣ ਬਾਬੇ ਨਾਨਕ ਦੀ ਕਿਰਪਾ ਨਾਲ ਗਾਂਹ ਤੋਂ ਗਾਂਹ ਫਿਰ ਸਟੈਪ ਬਾਏ ਸਟੈਪ ਤੁਰੇ ਆਏ ਆ, ਤੇ ਫਿਰ ਹਨਾ ਕੋਈ ਬੜਾ ਫਰਕ ਨਹੀਂ ਪੈਂਦਾ ਹਨਾ।
ਬਿਲਕੁਲ ਜੀ।
ਤੇ ਪਲੱਸ ਤੁਹਾਡਾ ਸਾਡਾ ਵਿੰਟਰ ਨੂੰ ਫਿਰ ਸਾਡਾ ਸਨੋ ਦਾ ਕੰਮ ਕਰਦੇ ਆ ਨਾਲ, ਹਾਂ, ਬਰਫ਼ ਹਟਾਉਂਦੇ ਮੁੱਲਾਂ ਦੇ ਵਿੱਚੋਂ ਨਾ।
ਹਾਂ ਜੀ ਹਾਂ। ਓਕੇ ਜੀ, ਓਕੇ। ਅੱਛਾ ਜੀ, ਉਹ ਵੀ ਕੰਮ ਹੈਗਾ ਮਤਲਬ।
ਹਾਂਜੀ, ਉਹ ਵੀ ਕੰਮ ਸਾਡਾ। ਫਿਰ ਆਹ ਲੈ ਜਾਣਾ ਸਮਾਨ ਸਾਰਾ, ਮੋਹਰੇ ਕਰਾਹ ਲੱਗ ਜਾਣੇ ਇਹਨਾਂ ਦੇ।
ਓਕੇ ਜੀ, ਓਕੇ।
ਹਾਂਜੀ,
ਇਹ ਭਾਜੀ ਕਿੰਨੇ ਹੋਰਸ ਪਾਵਰ ਆ ਜੀ ਇਹ?
ਇਹ ਹੋਣਾ ਇੱਕ ਸੌ ਚਾਲੀ ਡੇਢ ਸੌ ਲੱਗ ਜਾਣਾ ਇੰਨਾ ਹੋਣਾ।
ਇੱਕ ਸੌ ਚਾਰ।
ਹਾਂ, ਜਾਂ ਜਿੱਦਾਂ ਜਿਹੜੇ ਲਾਸਟ ਡਿਜਿਟ ਆ, ਇਹ ਹਾਊਸ ਪਾਵਰ ਹੁੰਦੀ ਇਹਨਾਂ ਦੀ।
ਅੱਛਾ ਜੀ, ਅੱਛਾ। ਓਕੇ ਜੀ, ਓਕੇ।
ਜਾਂ ਜਿੱਦਾਂ ਹੁਣ ਇੱਕ ਸੌ ਚਾਲੀ ਤੋਂ ਇੱਕ ਸੌ ਚਾਲੀ ਪੀਟੀਓ ਆ ਤੇ ਡੇਢ ਸੌ ਤੱਕ ਹੋਣਾ ਮੇਰੇ ਹਿਸਾਬ ਨਾਲ ਇਹ।
ਓਕੇ ਜੀ, ਓਕੇ।
ਹਾਂਜੀ ਹਾਂਜੀ, ਸਵਾ ਤਿੰਨ ਲੱਖ ਡਾਲਰ ਦਾ ਮਤਲਬ ਅਪਰੇਜ਼ਡ ਆ ਇਹ ਟਰੈਕਟਰ।
ਬਸ ਠੀਕ ਹੈ ਜੀ, ਮਤਲਬ ਤਿੰਨ ਸਾਢੇ ਤਿੰਨ ਲੱਖ ਡਾਲਰ ਦਾ ਹੈ ਇਹ।
ਜਿੱਦਾਂ ਮਤਲਬ ਇੰਨੇ ਮਹਿੰਗੇ ਆ ਟਰੈਕਟਰ ਜਿਹੜੇ ਨਵੇਂ, ਹੁਣ ਤਾਂ ਨਵੇਂ ਦਾ ਰੇਟ ਤਾਂ ਬਹੁਤ ਜ਼ਿਆਦਾ ਵਧਿਆ, ਪਤਾ ਨਹੀਂ ਕਿਉਂ ਇੰਨਾ ਆ।
ਅੱਛਾ।
ਪਿਛਲੇ ਕੋਵਿਡ ਤੋਂ ਬਾਅਦ ਚ ਇੱਕਦਮ ਅਠਾਈ ਪਰਸੈਂਟ ਦੱਸਦੇ ਟੋਟਲ ਜਿਹੜਾ ਹੁਣ ਜੌਨ ਡੀਅਰ ਦਾ ਤਾਂ ਨਿਊ ਹਾਲੈਂਡ ਦੀ ਸਰਵੇ ਜਿਹੜਾ ਆ, ਅਠਾਈ ਪਰਸੈਂਟ ਫਰਕ ਪਿਆ ਇਕਵਿਪਮੈਂਟ ਨੂੰ।
ਵਾਹ ਜੀ।
ਜਿਹੜੇ ਇਹ ਟਰੈਕਟਰ ਸੀਗੇ ਉਦੋਂ ਮੇਰੇ ਖਿਆਲ ਇੱਕ ਅੱਸੀ ਤੋਂ ਲੈ ਕੇ ਦੋ ਅਠਾਈ ਤੀਹ ਤੱਕ ਆਉਂਦਾ ਸੀ ਕਹਿੰਦੇ, ਤੇ ਇੱਕਦਮ ਇੰਨਾ ਫਰਕ ਪਿਆ ਟਰੈਕਟਰਾਂ ਨੂੰ, ਮਤਲਬ ਲੱਖ ਲੱਖ ਡਾਲਰ ਤੋਂ ਉੱਪਰ ਟਰੈਕਟਰ ਵੱਧ ਗਿਆ।
ਓਕੇ ਜੀ, ਓਕੇ। ਵਾਹ।
ਫਿਰ ਮਿਲਣੋਂ ਹਟ ਗਿਆ, ਫਿਰ ਬਲੈਕ ਵਾਲਾ ਕੰਮ ਹੋ ਗਿਆ ਵੀ ਫਲਾਨੇ ਤੋਂ ਤਿੰਨ ਬੁੱਕ ਕੀਤੇ, ਇੱਕ ਟਰੈਕਟਰ ਮੈਨੂੰ ਦਵਾ ਦੇ ਤੇ ਮੈਂ ਉਹਨੂੰ ਦਸ ਹਜ਼ਾਰ ਮੈਂ ਦੇ ਦਿੰਦਾ ਨਾ, ਉਹ ਕੰਮ ਹੋ ਕੇ ਟਰੈਕਟਰ ਗਿਆ ਆ।
ਓਕੇ ਜੀ, ਓਕੇ। ਵਾਹ ਜੀ।
ਪਰ ਹੁਣ ਉਹ ਸਿਸਟਮ ਫੇਰ ਦੁਬਾਰਾ ਨਾਰਮਲ ਹੋ ਜਾਊਗਾ, ਪਰ ਰੇਟ ਨਹੀਂ ਘਟਣਾ। ਵੀ ਹੁਣ ਜਿਹੜਾ ਦੂਜਾ ਬਲੈਕ ਵਾਲਾ ਕੰਮ ਬੰਦ ਹੋ ਜਾਊਗਾ।
ਆਹੋ, ਜਿੱਥੇ ਜਿੱਥੇ ਟਿਕ ਗਿਆ ਇੱਕ ਵਾਰ।
ਹਾਂ, ਟਿਕ ਗਿਆ ਬਿਲਕੁਲ।
ਤੇ ਆ ਪਿੱਛੇ ਆ ਗੱਠਾ ਬੰਨਣ ਵਾਲੀ ਆ ਜੀ, ਮਤਲਬ ਜਦੋਂ ਅਚਾਰ ਸਾਈਲੇਜ ਪਾਉਣਾ?
ਹਾਂਜੀ, ਨਹੀਂ ਇਹ ਦੂਜੇ ਵਾਸਤੇ ਆ, ਹੇ ਵਾਸਤੇ ਆ।
ਅੱਛਾ, ਹੇ ਵਾਸਤੇ।
ਹਾਂਜੀ ਹਾਂਜੀ, ਇਹ ਹੇ ਵਾਸਤੇ ਯਾ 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 ਇਹ ਸਾਰਾ ਮਤਲਬ ਆਪ ਹੀ ਥੱਲੋਂ ਚੱਕ ਚੱਕ ਕੇ ਬੇਲ ਬਣਾਈ ਜਾਂਦੀ ਆ, ਵਿੱਚ ਕੰਪਿਊਟਰ ਸਿਸਟਮ ਲੱਗਾ ਆ, ਇਹ ਆਪਰੇਟ ਕਰਦਾ।
ਰੀਪਰ ਵਾਲਾ ਹੀ ਜੁਗਾੜ ਲੱਗਿਆ ਵਾ ਥੱਲੇ ਹੈ ਨਾ ਜੀ? ਮਤਲਬ ਹਾਂਜੀ।
ਚਲੋ ਮੈਂ ਤਾਂ ਨਹੀਂ ਬਾਹਲਾ ਕੀਤਾ ਕਦੀ। ਤੇ ਉਹ ਆਪਣੇ ਆਪ ਜਦੋਂ ਬੇਲ ਦਾ ਸਾਈਨ ਆ ਜਾਣਾ, ਟਰੈਕਟਰ ਰੋਕ ਲਾ, ਫਿਰ ਬਟਨ ਨੱਪਣਾ ਤੇ ਉਹ ਪਿੱਛੋਂ ਖੁੱਲ ਜਾਣਾ ਤੇ ਬੇਲ ਬਾਹਰ ਆ ਜਾਣਾ।
ਓਕੇ ਜੀ, ਓਕੇ। ਹਾਂਜੀ।
ਤੇ ਜੇ ਬੇਲ ਨਹੀਂ ਕੰਪਲੀਟ ਹੈਗਾ ਤਾਂ ਕੰਪਿਊਟਰ ਨੇ ਦੱਸ ਦੇਣਾ ਆਪਣੇ ਆਪ ਹੀ ਵੀ ਬੇਲ ਕੰਪਲੀਟ ਨਹੀਂ ਹੈਗਾ, ਵੀ ਜਾਂ ਕੋਈ ਪ੍ਰੋਬਲਮ ਆ ਜਾਂ ਨੈਟ ਨਹੀਂ ਲੱਗਾ ਉਹਨੂੰ ਪ੍ਰੋਪਰ ਹੈ ਨਾ।
ਓਕੇ ਜੀ, ਓਕੇ। ਹਾਂਜੀ
ਕਿਉਂਕਿ ਬੜਾ ਇੰਨਾ ਮਤਲਬ ਇਹਨਾਂ ਨੇ ਫਾਰਮਿੰਗ ਨੂੰ ਈਜ਼ੀ ਕਰ ਦਿੱਤਾ ਆ। ਜੇ ਐਕਚੁਅਲੀ ਕੋਈ ਬੰਦਾ ਪ੍ਰੋਪਰ ਸਿੱਖ ਕੇ ਕੰਮ ਨੂੰ ਕਰਨਾ ਚਾਹਵੇ ਤੇ ਆਉਣ ਵਾਲੇ ਸਮੇਂ 'ਚ ਆਪਣਾ ਆਪਣੇ ਵੀਰਾਂ ਨੂੰ ਇਹ ਚਲੋ ਥੋੜ੍ਹੀ ਜਿਹੀ ਬੇਨਤੀ ਵੀ ਹੈ ਕਹਿ ਲਓ ਜਾਂ ਕੁਛ ਸਿੱਖਿਆ ਵੀ ਆ ਬਈ ਇਹ ਇਸ ਇਸ ਫੀਲਡ ਦੇ ਵਿੱਚ ਤੁਰਨ ਤਾਂ ਤੁਸੀਂ ਸਿੱਖ ਕੇ ਕਰੋ ਤਾਂ ਤੁਹਾਨੂੰ ਟਰੱਕ ਚਲਾਉਣ ਦੀ ਲੋੜ ਨਹੀਂ ਪੈਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਕਸਟਮ ਜਿਹੜੇ ਬੇਲਿੰਗ ਵਾਲੇ ਮੁੰਡੇ ਕੰਮ ਕਰਦੇ ਆ ਗੋਰੇ, ਉਹ ਚੰਗੇ ਖਾਸੇ ਪੈਸੇ ਬਣਾਉਂਦੇ ਆ ਲੋਕਾਂ ਦੇ ਬੇਲ ਕਰਕੇ।
ਓਕੇ। ਅੱਛਾ ਜੀ, ਵੀ ਆਪਣੀ ਮਸ਼ੀਨਰੀਆਂ ਲਈਆਂ ਹੋਈਆਂ ਬਸ।
ਹਾਂਜੀ, ਉਹ ਤਿੰਨ ਤਿੰਨ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ 'ਚ ਇਹ ਮਸ਼ੀਨਾਂ ਨੂੰ ਰਿਟਾਇਰ ਕਰ ਦਿੰਦੇ ਆ, ਇਹ ਚੱਲ ਜਾਂਦੀਆਂ, ਨਵੀਆਂ ਆ ਜਾਂਦੀਆਂ। ਇੰਨੇ ਇੰਨੇ ਤਾਂ ਬੇਲ ਹੀ ਪਾ ਦਿੰਦੇ ਇਹਨਾਂ ਦੇ ਉੱਪਰ, ਮਤਲਬ ਤੀਹ ਤੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਬੇਲ ਇਹਨਾਂ ਦੇ ਉੱਪਰ ਚਾੜ੍ਹ ਦਿੰਦੇ ਆ ਉਹ, ਇੰਨਾ ਬੇਲ ਕਰਦੇ ਆ ਜੀ ਉਹ।
ਵਾਹ ਜੀ ਵਾਹ।
ਤੇ ਉਹ ਪੈਸੇ ਚਾਰ ਬਣਦੇ ਆ, ਮਤਲਬ ਕੋਈ ਐਡੀ ਗੱਲ ਨਹੀਂ।
ਓਕੇ ਜੀ, ਓਕੇ।
ਪਰ ਗੱਲ ਇਹ ਆ ਵੀ ਉਹ ਜੇ ਸਾਨੂੰ ਪਤਾ ਨਹੀਂ, ਦੀਵੇ ਥੱਲੇ ਹਨੇਰਾ ਆ, ਜੇ ਸਾਨੂੰ ਨਹੀਂ ਪਤਾ, ਕਿਸੇ ਨੇ ਦੱਸਿਆ ਨਹੀਂ, ਤੇ ਉਹ ਵੱਖਰੀ ਗੱਲ ਹੈ ਨਾ।
ਹਾਂਜੀ ਹਾਂ, ਇਹ ਵੀ ਇਹ ਵੀ ਇਹ ਵੀ ਹੈ ਜੀ।
ਹਾਂਜੀ, ਜੇ ਕੋਈ ਭਰਾ ਸ- ਪਤਾ ਕਰਨਾ ਚਾਹਵੇ ਕਿਸੇ ਕਿਸਮ ਦੀ ਇਨਫੋਰਮੇਸ਼ਨ ਇਦਾਂ ਦੀ, ਤੇ ਆਪਾਂ ਫ੍ਰੀ ਗਾਈਡ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ, ਤੁਹਾਡਾ ਨੰਬਰ ਮੈਂ ਨੰਬਰ ਨਾਲ ਲਾ ਦੂੰਗਾ ਤੁਹਾਡਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ,
ਜੇ ਕਿਸੇ ਵੀਰ ਨੂੰ ਮੱਝਾਂ ਦਾ ਦੁੱਧ ਚਾਹੀਦਾ ਤੇ ਮੁਰਗੀਆਂ ਦੇ ਆਂਡੇ ਚਾਹੀਦੇ ਆ, ਦੇਸੀ ਮੁਰਗੀਆਂ ਰੱਖੀਆਂ ਹੋਈਆਂ, ਸਾਰਾ ਕੁਝ ਅਵੇਲੇਬਲ ਆ ਬ੍ਰੈਂਟਫੋਰਡ 'ਚ ਆ, ਤੇ ਔਜਲਾ ਫਾਰਮ ਸਰਚ ਕਰ ਲਿਓ ਚਾਹੇ ਉਹਦੇ ਤੇ ਟਿਕਟੋਕ ਤੇ, ਬਾਕੀ ਨੰਬਰ ਨਾਲ ਲਾ ਦੂੰਗੇ ਬਾਈ ਜੀ ਦਾ।
ਬਿਲਕੁਲ, ਆ ਬਿਲਕੁਲ। ਔਜਲਾ ਫਾਰਮਿੰਗ, ਹਾਂਜੀ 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 ਹਾਂਜੀ
ਤੇ ਭਾਜੀ ਕਟਿੰਗ ਦੂਜੀ ਮਸ਼ੀਨ ਨਾਲ ਹੋ ਜਾਣੀ ਆ, ਇੱਕ ਨਾਲ ਇਕੱਠੀ ਕਰ ਦੇਣੀ ਆ ਤੁਸੀਂ, ਉਹ ਤੋਂ ਬਾਅਦ ਇਹਦੇ ਨਾਲ ਵੇਲਣੀ।
ਹਾਂਜੀ, ਕਟਰ ਦੂਜੇ ਫਾਰਮ ਤੇ ਪਏ ਆ। ਹਾਂਜੀ, ਕਟਰ ਨੇ ਕੱਟ ਕੇ ਮੁੜ ਕੇ ਇਹਨੇ ਉਹ ਟੈਡਰ ਕਰਨਾ, ਖਿਲਾਰਨਾ, ਪੱਠਿਆਂ ਨੂੰ ਖਿਲਾਰ ਦੇਣਾ, ਉਹ ਫਿਰ ਸੁੱਕ ਜਾਣੇ ਆ।
ਹਾਂਜੀ,
ਜਿੱਦਾਂ ਹੁਣ ਜੇ ਬਾਹਲੀ ਧੁੱਪ, ਜਿੱਦਾਂ ਹੁਣ ਆ ਆਹ ਦਿਨ ਚੱਲਦੇ ਆ, ਹੁਣ ਤਾਂ ਢਾਈਆਂ ਦਿਨਾਂ 'ਚ ਇਹ ਤਿਆਰ ਆ।
ਓਕੇ ਜੀ।
ਤਾਂ ਜੇ ਹੁਣ ਜਿੱਦਾਂ ਵਿੱਚ ਮੌਸਮ ਠੰਡਾ ਠੰਡਾ ਰਹਿੰਦਾ, ਫਿਰ ਪੰਜ ਪੰਜ ਦਿਨ, ਛੇ ਛੇ ਦਿਨ ਵੀ ਲੱਗ ਜਾਂਦੇ ਆ।
ਖਲਾਰੀ ਛੱਡਣੀ ਪੈਂਦੀ ਖਿਲਾਰ ਕੇ।
ਖਿਲਾਰੀ ਛੱਡਣੀ ਵੀ ਦੇਖਣਾ ਪੈਂਦਾ ਵੀ ਕਿੱਦਾਂ ਵੀ ਰਾੜਾ ਲੱਗਾ ਕਿ ਨਹੀਂ ਪੂਰਾ, ਵੀ ਜਿੱਦਾਂ ਫੇਰ ਦੁਬਾਰਾ ਇੱਕ ਵਾਰੀ ਫੇਰ ਖਿਲਾਰਨੀ ਪੈਂਦੀ ਆ, ਖਿਲਾਰ ਕੇ ਫੇਰ ਦੇਖਣਾ ਵੀ ਸੈੱਟ ਆ, ਫਿਰ ਤੀਜੀ ਵਾਰ ਵੀ ਕੇਬਲ ਇੱਕ ਪੈ ਜਾਂਦਾ, ਮੋਸਟਲੀ ਦੋਵਾਂ ਚ ਟਾਈਮਾਂ 'ਚ ਸਰ ਜਾਂਦਾ।
ਓਕੇ ਜੀ, ਓਕੇ ਜੀ, ਓਕੇ ਜੀ, ਓਕੇ,
ਤੇ ਹੁਣ ਦਾ ਟਾਈਮ ਜਿਹੜਾ ਪੀਕ ਟਾਈਮ ਆ ਜਿਹੜਾ ਸਮਰ ਦਾ, ਤੇ ਹੁਣ ਤਾਂ ਥੋੜ੍ਹਾ ਜਿਹਾ ਮੋਇਸਚਰ ਵੀ ਘੱਟ ਆ, ਜਿੱਦਾਂ ਹੁਣ ਵੀ ਸਲਾਬਾ ਥੱਲੇ ਜ਼ਮੀਨ 'ਚ ਵੀ ਘੱਟ ਆ ਨਾ।
ਓਕੇ ਜੀ, ਓਕੇ ਜੀ, ਓਕੇ।
ਹਾਂਜੀ, ਤੇ ਹਾਂਜੀ, ਟੈਡਰ ਕਰ ਫੇਰ ਟੈਡਰ ਕਰਕੇ ਫਿਰ ਰੇਕ ਕਰਨਾ ਇਹਨੂੰ, ਰੂਹਾਂ ਬਣਾਉਣੀਆਂ ਜਿੱਦਾਂ, ਤੇ ਰੂਹਾਂ ਬਣਾ ਕੇ ਫਿਰ ਮੁੜ ਕੇ ਇਹਨਾਂ ਕਰਨਾ ਆ ਬੇਲਿੰਗ।
ਤੇ ਫਿਰ ਇਹਦੇ ਨਾਲ ਗੱਠਾਂ ਬੰਨ੍ਹ ਦੇਣੀਆਂ। ਹਾਂਜੀ ਹਾਂਜੀ
ਤੇ ਉਹ ਤੋਂ ਬਾਅਦ ਚ ਫਿਰ ਜਿਵੇਂ ਜਿਵੇਂ ਲੋੜ ਆ, ਜਿੱਦਾਂ ਹੁਣ ਕਈ ਦਾ ਆਪਾਂ ਵੈਗਨਾਂ ਦੇ ਉੱਪਰ ਵੱਡੇ ਵੱਡੇ ਵੈਗਨ, ਮਤਲਬ ਇੱਥੇ ਆ ਲੱਦਿਆ ਖੜਾ ਤੇ ਤੇ ਇਹ ਵੈਗਨਾਂ ਉੱਪਰ ਲੱਦ ਲੱਦ ਕੇ ਆਪਾਂ ਜੇ ਆਪਣੇ ਕੋਲ ਇਦਾਂ ਦੀਆਂ ਸ਼ੈੱਡਾਂ ਆ ਤਾਂ ਆਪਾਂ ਅੰਦਰ ਸਟੋਰ ਕਰ ਲੈਣਾ, ਤੇ ਨਹੀਂ ਤੇ ਆ ਜਿਹੜਾ ਉੱਪਰ ਪਲਾਸਟਿਕ ਜਿਹਾ ਚੜਾਇਆ ਇਦਾਂ ਜਿੱਦਾਂ ਇਹ ਰੈਪ ਕਰ ਦੇਣਾ ਰੈਪਰ ਦੇ ਨਾਲ, ਤੇ ਜਾਂ ਉਹ ਖੱਤਿਆਂ ਵਿੱਚ ਤੁਸੀਂ ਟਿਊਬਾਂ ਬਣਾ ਕੇ ਰੱਖੀਆਂ, ਜਿੱਦਾਂ ਇੱਧਰਲੇ ਪਾਸੇ ਆ ਪਈਆਂ ਨਾਲ ਸਾਈਡ ਤੇ ਨਾ, ਇਹ ਤੁਸੀਂ ਦੇਖ ਸਕਦੇ ਆ, ਇਹ ਟਿਊਬਾਂ ਬਣਾ ਕੇ ਲੰਬੀ ਵੱਟ ਦੀ ਬਾਟੀ ਰੱਖ ਦਿੰਦੇ ਆ, ਜਿੱਦਾਂ ਸੌ ਸੌ ਬੇਲ ਇੱਕੋ ਲਾਈਨ ਚ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਓਕੇ ਜੀ, ਹਾਂਜੀ, ਓਕੇ ਜੀ, ਓਕੇ।
ਹਾਂਜੀ, ਉਹਦੇ ਉੱਪਰ ਰੱਖੀ ਜਾਣਾ ਆ, ਤੇ ਉਹਦੇ ਵਿੱਚੋਂ ਬਣ ਬਣ ਕੇ ਜਿੱਦਾਂ ਸੇਵੀਆਂ ਵਾਂਗੂ ਉਹ ਇੱਕ ਜਿੱਦਾਂ ਲਗਾਤਾਰ ਲੜੀ ਚੱਲੀ ਜਾਣੀ ਆ, ਉਹ 'ਚ ਗੈਪ ਨਹੀਂ ਪੈਣਾ।
ਹਾਂਜੀ।
ਹੁਣ ਸਾਹ ਨਹੀਂ ਜਾਣਾ ਇਹਨੂੰ ਕੋਈ ਵੀ, ਭਾਵੇਂ ਇਹ ਗਿੱਲੀ ਆ ਭਾਵੇਂ ਸੁੱਕੀ ਆ,
ਅੱਛਾ, ਇਹ ਆਪਣੀ ਮਰਜ਼ੀ ਆ। ਅੱਛਾ, ਵੀ ਕ- ਲੰਬੀ ਇਹ ਲਾਈਨ ਬੰਨਣੀ ਆ।
ਭਾਵੇਂ ਤੁਸੀਂ ਇੱਥੋਂ ਲੈ ਕੇ ਟੋਰਾਂਟੋ ਤੱਕ ਲੈ ਜਾਓ ਇਹਨੂੰ, ਇਹਦਾ ਇਹਦਾ ਕੋਈ ਮਤਲਬ ਇਹਦਾ ਨਹੀਂ ਹੈਗਾ ਵੀ ਉਹ ਤੁਸੀਂ ਜਿੰਨਾ ਉੱਪਰ ਪਲਾਸਟਿਕ ਪਾਈ ਜਾਣੀ ਆ, ਮਸ਼ੀਨ ਰੁਕ ਜਾਣੀ ਆ, ਹੋਰ ਪਲਾਸਟਿਕ ਐਡ ਕਰ ਦਿਓ।
ਅੱਛਾ ਜੀ, ਹਾਂਜੀ। ਸੇਮ ਮਸ਼ੀਨ ਨਾਲੇ।
ਹਾਂਜੀ ਹਾਂਜੀ, ਉਹ ਬੜੇ ਉਸੇ ਸੇਮ ਮਸ਼ੀਨ ਨਾਲ ਵੱਡੀ ਨਾਲ। ਜਿਹੜੇ ਇੰਡੀਵਿਜੂਅਲ ਰੈਪਰ ਜਿਹੜੇ ਆਹ ਕੀਤੇ ਆ, ਇਹ ਆਪਣੇ ਕੋਲ ਆਪਦਾ ਇੰਡੀਵਿਜੂਅਲ ਰੈਪਰ ਆ, ਇਹ ਜਿਹਦਾ ਇੱਕ ਵਨ ਬਾਏ ਵਨ ਜਿਹੜਾ ਕਰੀਦਾ ਆ।
ਹਾਂਜੀ ਹਾਂਜੀ, ਮਤਲਬ ਮਸ਼ੀਨ ਅਲੱਗ ਆ ਇਹਦੇ ਵਾਸਤੇ।
ਹਾਂਜੀ, ਇਹ ਅਲੱਗ ਆ। ਹਾਂਜੀ, ਇਹ ਅਲੱਗ ਆ।
ਓਕੇ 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 ਜੀ, ਓਕੇ ਜੀ, ਓਕੇ।
ਆਹ ਜਿਹੜੀ ਇੱਕ ਆ, ਇਹ ਤਾਂ ਬਹੁਤ ਕੰਮ ਕਰਦੀ ਆ। ਹਾਂਜੀ,
ਮਤਲਬ
ਉਹ ਬਣਾਤੀ ਆ ਦੂਜੇ ਵਾਸਤੇ, ਸੈਲਜ ਵਾਸਤੇ ਪਿੱਟ ਬਣਾਈ ਆ।
ਓਕੇ ਜੀ, ਓਕੇ।
ਹਾਂਜੀ
ਤੇ ਮਤਲਬ ਜੇ ਭਾਜੀ ਕੁੱਲ ਮਿਲਾ ਕੇ ਉਹ ਸੋਚੀਏ ਕਿਸੇ ਨਵੇਂ ਬੰਦੇ ਨੇ ਕਰਨਾ ਆ, ਆਪਣੇ ਜ਼ਮੀਨ ਖਰੀਦਣੀ ਆ, ਵੀ ਬੱਚਤ ਹੈਗੀ, ਇਨਕਮ ਹੈਗੀ, ਵੀ ਆਪਣਾ ਘਰ ਬਾਰ ਚਲਾ ਸਕਦਾ ਬੰਦਾ ਕੋਈ ਜ਼ਮੀਨ?
ਹਾਂਜੀ, ਦੇਖੋ ਸਟਾਰਟਿੰਗ ਦੇ ਵਿੱਚ ਨਹੀਂ ਰਹਿਣਾ ਤਾਂ ਆਪਾਂ ਸਾਰਿਆਂ ਨੇ ਹੁੰਦਾ ਹੀ ਆ, ਘਰ ਤਾਂ ਆਪਾਂ ਲੈਣਾ ਹੀ ਹੁੰਦਾ।
ਹਾਂਜੀ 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 ਹਾਂਜੀ
ਹੁਣ ਤੁਸੀਂ ਬਰੈਂਪਟਨ 'ਚ ਘਰ ਲੈਂਦੇ ਆ, ਬਾਰਾਂ ਲੱਖ ਤੋਂ ਪਤਾ ਨਹੀਂ ਹੁਣ ਨੌ ਦਸ ਤੋਂ ਸ਼ੁਰੂ ਹੁੰਦੇ ਆ ਜਾਂ ਬਾਰਾਂ ਤੋਂ ਹੁੰਦੇ ਆ, ਤੇ ਦਸ ਤੋਂ ਤਾਂ ਨੂੰ ਜਾਂਦੇ ਆ ਨਾ।
ਨਹੀਂ, ਦਸ ਤੋਂ ਤਾਂ ਟੋਨ ਹੋ ਰਹੇ ਆ ਜੀ ਹੁਣ। ਹਾਂਜੀ ਹਾਂਜੀ
ਤੁਸੀਂ ਦਸ ਲੱਖ ਤੋਂ ਲਾ ਲਓ, ਤੁਸੀਂ ਦੋ ਮਿਲੀਅਨ ਤੱਕ ਉੱਥੇ ਤੁਹਾਡੇ ਕੋਲ ਆਮ ਹੀ ਸਾਰਿਆਂ ਕੋਲ ਘਰ ਆ, ਹਨਾ।
ਹਾਂਜੀ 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 ਹਾਂਜੀ
ਤੇ ਇੱਥੇ ਤੁਸੀਂ ਜੇ ਮਿਲੀਅਨ ਡਾਲਰ ਹੋਰ ਪਾ ਕੇ ਨਾਲ, ਜਾਂ ਕਹਿ ਲਓ ਵੀ ਪੰਦਰਾਂ ਲੱਖ ਹੋਰ ਪਾ ਕੇ ਤੁਸੀਂ ਇੱਕ ਪਹਿਲਾਂ ਤਾਂ ਘਰ ਹੀ ਸੋਚ ਕੇ ਲੈ ਲਓ ਵੀ ਸਾਨੂੰ ਘਰ ਮਿਲ ਗਿਆ, ਥੋੜਾ ਲੈ ਮਹਿੰਗਾ ਲਿਆ, ਤੇ ਹੌਲੀ ਹੌਲੀ ਉਹਨੂੰ ਇਨਕਮ ਸੋਰਸ ਨੂੰ ਪ੍ਰੋਪਰ ਪਲਾਨ ਕਰਕੇ ਬਣਾਓ, ਨਾਲ ਆਪਣਾ ਕੰਮ ਕਰਦੇ ਜਾਓ।
ਹਾਂਜੀ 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 ਓਕੇ ਜੀ, okay.
ਐਟ ਅ ਟਾਈਮ ਨਹੀਂ ਇੰਨੀ ਇਨਕਮ ਬਣਨੀ, ਪਰ it takes three to five years ਲੱਗਦੇ ਇਨਕਮ ਬਣਾਉਣ ਵਾਸਤੇ ਨਾ, ਤੇ ਹੌਲੀ ਹੌਲੀ ਤੁਸੀਂ ਆਪਣੇ ਆਪ ਹੀ ਉਸ ਪੈਰਾਂ ਤੇ ਚੱਲ ਜਾਓਗੇ।
Okay ਜੀ, ਓਕੇ। ਤੇ ਇਹ ਜਿਹੜੇ ਤਿੰਨ ਤੋਂ ਪੰਜ ਸਾਲ ਤੁਸੀਂ ਕਹਿੰਦੇ ਲੱਗ ਜੂਗੇ, ਇਹ ਮਤਲਬ ਆਪਣਾ ਐਕਸਪੀਰੀਅੰਸ ਇਕੱਠਾ ਕਰਨ ਵਾਸਤੇ ਵੀ ਨੌਲੇਜ ਆ ਗਈ ਫਿਰ ਉਹ
ਬਈ ਉਹ ਹਾਂ ਵੀ ਸਹੀ ਫੀਲਡ 'ਚ ਤੁਰ ਪਾਓ, ਸਟਾਰਟਿੰਗ ਤੋਂ ਪਹਿਲੇ ਪਹਿਲੇ ਟਾਈਮ ਤੋਂ ਤੋਂ ਸ਼ੁਰੂ ਕਰ ਲਓ ਕੋਈ ਨਾ ਕੋਈ ਨਾ।
ਵੀ ਪਹਿਲਾਂ ਠੋਕਰਾਂ ਵੱਜ ਵੱਜ ਕੇ ਸਿੱਖਦਾ, ਜਦੋਂ ਸਿੱਖ ਗਿਆ ਉਸ ਟਾਈਮ ਵਧੀਆ ਇਨਕਮ ਬਣਾ ਸਕਦਾ ਵਾ।
ਹਾਂ ਬਸ ਬਸ ਬਸ। ਪਲੱਸ ਡਿਪੈਂਡ ਕਰਦਾ ਵੀ ਤੁਸੀਂ ਸਬਜ਼ੀ ਦੇ ਕੰਮ 'ਚ ਆ ਕਿ ਡੰਗਰਾਂ ਦੇ ਕੰਮ 'ਚ ਆ ਕਿ ਮੀਟ ਵਾਲੇ ਡੰਗਰ, ਜਿੱਦਾਂ ਬੀਫ ਆ, ਉਹ 'ਚ ਥੋੜ੍ਹਾ ਸੌਖਾ ਇਨਵੈਸਟ ਕਰਕੇ ਛੇਤੀ ਆਉਣਾ, ਉਹ 'ਚ ਕੰਮ ਵੀ ਘੱਟ ਕਰਨਾ ਪੈਂਦਾ।
ਹਾਂਜੀ। ਓਕੇ ਓਕੇ ਜੀ।
ਹੁਣ ਜਾਂ ਡੇਅਰੀ ਦੇ ਵਿੱਚ ਤੁਹਾਨੂੰ ਸ਼ੈੱਡ ਵੀ ਪ੍ਰੋਪਰ ਚਾਹੀਦੀ ਆ, ਪੱਠਾ ਵੀ ਚਾਹੀਦਾ, ਫੀਡ ਵੀ, ਸੈਲਜ ਸਾਰਾ ਕੁਝ ਚਾਹੀਦਾ, ਚੋਣ ਚਵਾਈ ਦਾ ਸਿਸਟਮ ਸਾਰਾ ਕੁਝ ਚਾਹੀਦਾ।
ਹਾਂਜੀ। ਚੋ ਚਵਾਈ ਆ।
ਤੇ ਬੀਫ ਦੇ ਵਿੱਚ ਤੁਹਾਨੂੰ ਇਹ ਘੱਟ ਆ, ਬੀਫ ਨੂੰ ਸਾਂਭ ਵੀ ਘੱਟ ਆ।
ਓਕੇ ਜੀ, ਓਕੇ। ਉਹ ਤਾਂ ਖੁੱਲ੍ਹੇ ਹੀ ਚਰੀ ਜਾਂਦੇ ਆ।
ਖੁੱਲੀਆਂ, ਹਾਂਜੀ ਖੁੱਲੀਆਂ, ਠੰਡ 'ਚ ਹੀ ਬਾਹਰ ਹੀ ਰਹੀ ਜਾਂਦੀਆਂ ਉਹ।
ਓਕੇ ਜੀ, ਓਕੇ।
ਹਾਂਜੀ, ਅੰਦਰ ਵੀ ਨਹੀਂ ਕਰਦੇ ਉਹਨਾਂ ਨੂੰ ਤਾਂ, ਬਰੀਡ ਹੀ ਇਹੋ ਜਿਹੀ ਆ।
ਬਰੀਡ ਹੀ ਇਹੀ ਜੀ ਆ ਉਹ।
ਹੁਣ ਦੂਜੇ ਫਾਰਮ ਤੇ ਆਪਣੇ ਕੋਲ ਹੈਗੀਆਂ ਪੰਜਾਹ ਗਾਈਆਂ।
ਓਕੇ ਓਕੇ ਜੀ, ਓਕੇ।
ਹਾਂਜੀ ਹਾਂਜੀ,
ਤੇ ਆ ਜਿਹੜੀ ਮੁਰਗੀਆਂ ਰੱਖੀਆਂ ਵੀ ਉਹ ਵੀ ਉਧਰ ਹੀ ਆ?
ਉਹ ਨਾਲ ਦਾ ਇੱਕ ਹੋਰ ਫਾਰਮ ਜੋ ਉੱਥੇ ਆ, ਹਾਂਜੀ ਹਾਂਜੀ।
ਓਕੇ ਜੀ, ਓਕੇ। ਚਲੋ ਚਲੋ, thank you ਜੀ, ਧੰਨਵਾਦ ਭਾਈ ਜੀ ਤੁਹਾਡਾ ਆਪਣਾ ਟਾਈਮ ਦੇਣ ਲਈ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਮਿਹਰਬਾਨੀ, thank you ਤੁਹਾਡਾ।
ਓਕੇ ਜੀ ਛੋਟੇ ਵੀਰ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਹਾਂਜੀ, ਬਾਕੀ ਧੰਨਵਾਦ ਵੀਡੀਓ ਦੇਖਣ ਲਈ, ਤੇ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਿਆ ਕਰੋ ਜੇ ਵਧੀਆ ਲੱਗਦੀ ਆ, ਹੱਲਾਸ਼ੇਰੀ ਮਿਲਦੀ ਆ, ਫੇਰ ਹੋਰ ਵੀਡੀਓ ਬੰਦਾ ਬਣਾਊਗਾ। ਹੋਰ ਅਮੈਰੀਕਾ ਮੂਰੀਕਾ ਗੇੜਾ ਕੱਢੂਗੇ ਉਧਰ ਜ਼ਿਆਦਾ ਵੱਡੇ ਫਾਰਮ ਆ। ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ੍ਰੀ ਅਕਾਲ ਜੀ।